ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਵਿੰਦਰ ਸਿੰਘ ਆ, ਪਿੰਡ ਲਖਮੀਰ ਵਾਲਾ, ਤੇ ਆਪਾਂ ਇਹ ਬਾਈ ਨੂੰ, ਅਮਨਦੀਪ ਸਿੰਘ ਨੂੰ bhuastra ਦਿੱਤਾ ਸੀ। ਇਹਨਾਂ ਨੇ ਇਹ ਕਿੱਲੇ 'ਚ ਪਾਇਆ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਕੀ ਰਿਜ਼ਲਟ ਹੈ। 2 ਕਿੱਲੇ ਨੇ ਇਹਨਾਂ 'ਚ, ਇਹਦੇ 'ਚ ਨਹੀਂ ਪਾਇਆ ਤੇ ਇਹਦੇ 'ਚ ਪਾਇਆ, ਵੀ ਇਹਨਾਂ ਨੂੰ ਕੀ ਰਿਜ਼ਲਟ ਦਾ ਨਿਕਲਿਆ ਜੀ। ਹਾਂਜੀ।
ਰਿਜ਼ਲਟ ਤਾਂ ਇਹਦੇ 'ਚ ਪਾਇਆ ਜੀ ਆਪਣਾ, ਨਾਲੇ ਤਾਂ 7-8 ਫੁੱਟ ਮਿੱਟੀ ਚੱਕੀ ਹੋਈ ਹੈ ਜੀ ਇਹਦੇ 'ਚੋਂ ਆਪਾਂ, ਤੁਸੀਂ ਤੁਹਾਡੇ ਸਾਹਮਣੇ ਹੀ ਹੈ। ਤੇ ਜੀਰੀ ਦਾ ਕੱਦ ਦੇਖੋ ਜੀ, ਇਹਦੇ 'ਚ ਪਾਇਆ ਜਦੋਂ ਅਸੀਂ, ਥੋੜੇ ਟਾਈਮ 'ਚ ਹੀ ਸਾਨੂੰ ਰਿਜ਼ਲਟ ਦਿਖਾਤਾ। ਇੱਕੋ ਦਿਨ ਦੀਆਂ ਜੀਰੀਆਂ ਲੱਗੀਆਂ ਨੇ ਜੀ। ਆਹ ਵਾਹਣ ਦਾ ਬਹੁਤ ਫਰਕ ਹੈ, ਤੁਸੀਂ ਲਾ ਲਓ 1.5 ਫੁੱਟ ਵਾਂਗੂ ਜੀਰੀ ਦਾ ਫਰਕ ਹੈ ਜੀ। ਇਹਦਾ ਕੱਦ ਕਾਠ ਦੇਖੋ ਤੁਸੀਂ ਤੇ ਬੂਟਾ ਦੇਖੋ, ਤੇ ਇਹਦਾ ਨਸਾਰਾ ਵੀ ਫੁੱਟਣ ਲੱਗ ਗਈ। ਇਹਨੇ ਹਲੇ ਨਸਾਰਾ ਨਹੀਂ ਕਰਨ ਲੱਗੀ, ਲਾਈ ਇੱਕੋ ਦਿਨ ਹੈ, ਇਹ ਨਸਾਰਾ ਵੀ ਕਰਨ ਲੱਗ ਗਈ। ਸਾਨੂੰ ਇਹਦਾ ਬਹੁਤ ਰਿਜ਼ਲਟ ਮਿਲਿਆ ਜੀ, ਬਹੁਤ ਵਧੀਆ। ਤੇ ਮੈਂ ਤਾਂ ਇਹੀ ਸਲਾਹ ਦੇਊਂਗਾ ਵੀ ਜੇ ਕੋਈ ਭਾਈ ਪਾ ਸਕਦਾ ਤਾਂ ਜ਼ਰੂਰ ਪਾਇਆ ਕਰੋ ਜੀਰੀ 'ਚ ਇਹਦਾ, ਮੈਨੂੰ ਤਾਂ ਬਹੁਤ ਫਾਇਦਾ ਲੱਗਿਆ।
ਤੁਸੀਂ ਆਪਣੇ ਕਿਸਾਨਾਂ ਭਰਾਵਾਂ ਨੂੰ ਮਤਲਬ ਕਹਿਣਾ ਚਾਹੁੰਦੇ ਹੋ ਵੀ ਇਹ ਉਹਨਾਂ ਦੇ ਲਾਹੇਵੰਦ ਚੀਜ਼ ਹੈ ਖੇਤੀ
ਹਾਂ, ਮੈਨੂੰ ਦੇਖ ਕੇ ਤਾਂ ਜੀਰੀ ਦਾ ਦੇਖੋ ਰਿਜ਼ਲਟ ਸਾਹਮਣੇ ਹੀ ਆ, ਵੀ ਮੈਨੂੰ ਲੱਗਿਆ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆ, ਜ਼ਰੂਰ ਪਾਉਣਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਹਾਡਾ ਪਿੰਡ ਕਿਹੜਾ ਬਾਈ ਜੀ?
ਲਖਮੀਰ ਵਾਲਾ।
ਲਖਮੀਰ ਵਾਲੀ ਆ ਤੁਹਾਡਾ ਪਿੰਡ। ਠੀਕ ਹੈ ਜੀ। ਤੇ ਮਤਲਬ ਕਹਿਣ ਦਾ ਭਾਵ ਤੁਸੀਂ ਇਹਦੇ ਵਿੱਚ ਯੂਰੀਆ ਵਗੈਰਾ ਦਾ ਵੀ ਫਰਕ ਰੱਖਿਆ ਕੁਛ ਜਾਂ ਕਿਵੇਂ?
ਨਹੀਂ, ਯੂਰੀਆ ਦਾ ਤਕਰੀਬਨ ਸੇਮ ਹੀ ਪੈ ਗਿਆ, ਥੋੜਾ ਜਿਹਾ ਇਹਦੇ 'ਚ ਘੱਟ ਪਿਆ ਹੋਊਗਾ ਮਾੜਾ ਮੋਟਾ, ਇਹਦੇ 'ਚ ਵੱਧ ਪੈ ਗਿਆ, ਕਿਉਂਕਿ ਉਹ ਪਾਤਾ bhuastra, ਇਹਨੇ ਜ਼ਿਆਦਾ ਅਸਰ ਦਿਖਾਇਆ ਜੀ।
ਠੀਕ ਹੈ ਜੀ।
ਯੂਰੀਏ ਦਾ ਕੋਈ ਬਾਹਲਾ ਫਰਕ ਨਹੀਂ, ਪਰ ਕੱਦ ਦਾ ਬਹੁਤ ਫਰਕ ਪੈ ਗਿਆ ਜੀ ਜਦੋਂ ਆਪਣਾ ਉਹ bhuastra ਪਾਇਆ।
ਬੂਝੇ ਦਾ ਵੀ ਫਰਕ ਹੈ।
ਬੂਝੇ ਦਾ ਵੀ ਫਰਕ ਹੈ, ਨਸਾਰੇ ਦਾ ਵੀ ਫਰਕ ਹੈ। ਇਹ ਨਿਸਰਨ ਲੱਗ ਗਈ, ਇੱਕੋ ਦਿਨ ਦੀ ਲੱਗੀ ਆ, ਇਹਨੇ ਹਲੇ ਨਸਾਰਾ ਨਹੀਂ ਕਰਿਆ।
ਠੀਕ ਹੈ।
ਪਿਛਲੇ ਸਾਲ ਨਾਲੋਂ ਤੁਹਾਨੂੰ ਐਂ ਲੱਗਦਾ ਵੀ ਫਸਲ ਦਾ
ਹਾਂ, ਰਿਜ਼ਲਟ ਬਹੁਤ ਵਧੀਆ ਲੱਗਿਆ ਮੈਨੂੰ।
ਠੀਕ ਹੈ ਬਾਈ ਜੀ।
ਧੰਨਵਾਦ।
ਠੀਕ ਹੈ।
ਠੀਕ ਹੈ ਬਾਈ ਜੀ, ਧੰਨਵਾਦ।